ਇਹ ਵੀਹ ਮਾਡਲ ਹੈ ਬ੍ਰਦਰ ਟਰੈਕਟਰ, ਚਾਰੇ ਟਾਇਰ ਅਪੋਲੋ ਦੇ ਨੇ, ਇਹ ਅੱਗੋਂ ਲੈ ਕੇ ਪਿੱਛੇ ਤੱਕ ਸਾਰਾ ਜੈਨੂਅਨ ਟਰੈਕਟਰ ਹੈ ਵੀਰ ਜੀ।
ਠੀਕ ਹੈ ਬਾਈ। ਹਾਂਜੀ,
ਇਹ ਚੱਲਿਆ ਜੀ ਹਜ਼ਾਰ ਬਾਰਾਂ ਸੌ ਘੰਟੇ। ਇਹ ਜੀ ਚੌਵੀ ਦੇ ਮਾਰ ਕੇ ਪੱਚੀ ਦੀ ਆਰਸੀ ਹੈ ਟਰੈਕਟਰ ਦੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਸੋਲਾਂ ਦੇ ਟਾਇਰਾਂ ਵਾਲਾ, ਇਹ ਵੀ ਹਰਿਆਣਾ ਨੰਬਰ ਫਸਟ ਓਨਰ ਹੈ। ਜਿਹੜਾ ਤੁਹਾਡੇ ਪੰਜਾਬ 'ਚ ਕਹਿੰਦੇ ਝੋਟਾ ਗੇਅਰ, ਤੇ ਝੋਟੇ ਝੋਟੇ ਗੇਅਰ, ਹਾਂ ਟੀ ਟਵੰਟੀ ਪਾਵਰ ਸਟੀਅਰਿੰਗ ਹੈ।
ਝੋਟੇ ਗੇਅਰ ਵਾਲਾ ਟੀ ਟਵੰਟੀ ਪਾਵਰ ਸਟੀਅਰਿੰਗ,
ਹਾਂਜੀ, ਸਿੰਗਲ ਕਲੱਚ ਹੈ, ਕਲਾਸਿਕ ਸਮਾਰਟ ਮਾਡਲ ਹੈ।
ਠੀਕ ਹੈ ਜੀ, ਬਣੂਗਾ ਚਾਰ ਸੌ ਘੰਟਾ ਚ ਪੀਟੀਓ।
ਇਹ ਟਰੈਕਟਰ ਚੱਲਿਆ ਚਾਰ ਸੌ ਘੰਟੇ ਜੈਨੂਅਨ ਜੈਨੂਅਨ, ਇੱਕੀ ਇੱਕੀ ਮਾਡਲ, ਚਾਰੇ ਟਾਇਰ ਨਵੇਂ, ਕਨੋਪੀ ਵਾਲੀ ਛਤਰੀ, ਸਰਸਾ ਨੰਬਰ ਫਸਟ ਓਨਰ।
ਇੱਕੀ ਮਾਡਲ ਜੀ,
ਇਹ ਸੱਠ ਪੰਜਾਹ ਸਾਰਾ ਜੈਨੂਅਨ, ਪੰਦਰਾਂ ਸੌ ਘੰਟੇ, ਫਸਟ ਓਨਰ, ਨੜਿੰਨਵੇਂ model, power steering, double clutch, ਸਾਰਾ ਏਪੀਆਈ ਨਿਊ ਮਾਡਲ ਵਾਲਾ।
ਸੱਠ ਪੰਜਾਹ। ਸਤਿ ਸ੍ਰੀ ਅਕਾਲ ਮਿੱਤਰੋ, ਫਤਿਹਾਬਾਦ ਟਰੈਕਟਰ ਮੰਡੀ ਤੇ ਪਹੁੰਚੇ ਸੀ ਜਿੱਥੇ ਬਾਈ ਆਪਣੇ ਨਾਲ ਗੁਲਸ਼ਨ ਜੁੜਿਆ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ? ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਹਾਂਜੀ
ਸਭ ਤੋਂ ਪਹਿਲਾਂ ਤਾਂ ਆਪਣੀ ਲੋਕੇਸ਼ਨ ਦੱਸੋ ਗੁਲਸ਼ਨ ਜੀ।
ਵੀਰ ਜੀ, ਆਪਾਂ ਫਤਿਹਾਬਾਦ ਆਟੋ ਮਾਰਕੀਟ ਦੋ ਸੌ ਚੌਵੀ ਨੰਬਰ ਦੁਕਾਨ ਹੈ ਆਪਣੀ, ਫਰਮ ਆਪਣੀ ਹੈ ਜੋਸਨ ਟਰੈਕਟਰ ਦੇ ਨਾਂ ਤੋਂ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਕੁ ਟਰੈਕਟਰ ਹੁੰਦੇ ਆਪਣੇ ਕੋਲੇ?
ਟਰੈਕਟਰ ਵੀਰੇ ਜੀ ਸੀਜ਼ਨ ਤੇ ਮੰਨ ਕੇ ਚੱਲੋ ਹੁੰਦੇ ਹੀ ਨੇ ਚਾਲੀ ਪੰਤਾਲੀ ਟਰੈਕਟਰ ਹੋ ਜਾਂਦੇ ਨੇ।
ਠੀਕ ਹੈ। ਤੇ ਕਾਪੀ ਕਾਗਜ਼ਾਂ ਦੇ?
ਕਾਪੀ ਕਾਗਜ਼ ਲੋਨ ਕਰਵਾ ਕੇ ਦਿੰਦੇ ਵੀਰੇ, ਲੋਨ ਦੀ ਸੁਵਿਧਾ, ਸਾਰੇ ਜੈਨੂਅਨ ਹੋਣਗੇ, ਕੋਈ ਦਿੱਕਤ ਨਹੀਂ।
ਆਪਾਂ ਹੁਣ ਇਹ ਤੋਂ ਸਟਾਰਟ ਕਰਦੇ ਹਾਂ ਸੱਤ ਸੌ ਪੰਜਾਹ ਸੋਨਾਲੀਕਾ ਤੋਂ।
ਹਾਂਜੀ, ਇਹ ਵੀਹ ਮਾਡਲ ਹੈ ਬ੍ਰਦਰ ਟਰੈਕਟਰ, ਚਾਰੇ ਟਾਇਰ ਅਪੋਲੋ ਦੇ ਨੇ, ਇਹ ਅੱਗੋਂ ਲੈ ਕੇ ਪਿੱਛੇ ਤੱਕ ਸਾਰਾ ਜੈਨੂਅਨ ਟਰੈਕਟਰ ਹੈ ਵੀਰ ਜੀ।
ਇਹਦੇ ਬਾਰੇ ਬਾਈ ਦੱਸੀ ਜਰਾ। ਠੀਕ ਹੈ ਬਾਈ। ਹਾਂਜੀ, ਠੀਕ ਹੈ, ਸਾਰਾ ਰੇਂਜ ਨਾਲ ਹੈ।
ਹਾਂਜੀ, ਸਾਰਾ ਰੀਜਨਲ ਹੈ, ਇੰਜਨ ਗੇਅਰ ਦਾ ਬਿਲਕੁਲ ਓਕੇ ਹੈ, ਹਰਿਆਣਾ ਨੰਬਰ ਹੈ, ਸਰਸੇ ਦਾ, ਕੈਸ਼ ਕਲੀਅਰ ਦਾ, ਔਰ ਫਸਟ ਓਨਰ ਦੇ ਟਰੈਕਟਰ ਹੋਣਗੇ ਆਪਣੇ ਕੋਲ ਸਾਰੇ।
ਠੀਕ ਹੈ। ਇੰਜਨ ਗੇਅਰ ਦਾ ਵੀ ਓਕੇ ਹੈ, ਕੈਸ਼ ਕਲੀਅਰ ਹੈ। ਠੀਕ ਹੈ,
ਹਾਂ, ਸੈਕੰਡ ਓਨਰ ਟਰੈਕਟਰ ਨਹੀਂ ਹੁੰਦਾ ਆਪਣੇ ਕੋਲ।
ਠੀਕ ਹੈ।
ਹਾਂਜੀ,
ਮਾਡਲ ਤੇ ਰੇਟ ਕਿੰਨਾ ਰਹੂ ਇਹ?
ਮਾਡਲ ਵੀ ਹੈ ਵੀਰ ਜੀ, ਰੇਟ ਲੈਣੀ ਦੇਣੀ ਸਵਾ ਪੰਜ ਲੱਖ ਹੈ, ਕੋਈ ਵੀਡੀਓ ਦੇਖ ਕੇ ਆਊਗਾ ਤੇ ਪੰਜ ਹਜ਼ਾਰ ਡਿਸਕਾਊਂਟ ਕਰ ਦਾਂਗੇ ਜੀ।
ਹਾਂਜੀ,
ਪੰਜ ਚਾਰ ਹਜ਼ਾਰ ਦਾ ਹੀ ਹੈ, ਲੰਮਾ ਚੌੜਾ ਨਹੀਂ।
ਪੰਜ ਹਜ਼ਾਰ। ਹਾਂਜੀ, ਪੰਜ ਹਜ਼ਾਰ ਰੁਪਇਆ ਹੋਰ ਡਿਸਕਾਊਂਟ ਹੋ ਜੂ ਮਿੱਤਰੋ।
ਹਾਂਜੀ
ਮੂਹਰੇ ਆ ਗਿਆ ਐਸਰ ਤਿੰਨ ਸੌ ਤੇਤੀ, ਇਹਦੇ ਬਾਰੇ ਦੱਸਿਓ ਜੀ।
ਹਾਂਜੀ, ਇਹ ਇੱਕੀ ਮਾਡਲ ਹੈ ਜੀ, ਇਹ ਚੱਲਿਆ ਜੀ ਹਜ਼ਾਰ ਬਾਰਾਂ ਸੌ ਘੰਟੇ।
ਹਾਂਜੀ, ਕੁੱਲੇ ਗੁਲਸ਼ਨ।
ਹਾਂਜੀ, ਕੁੱਲ ਹੀ ਹਜ਼ਾਰ ਬਾਰਾਂ।
ਠੀਕ ਹੈ,
ਇਹ ਵੀ ਫਸਟ ਓਨਰ ਹੈ, ਐਲਨਾਬਾਦ ਦਾ ਨੰਬਰ ਹੈ ਜੀ, ਐਚ ਆਰ ਚੁਤਾਲੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ, ਇਹ ਇਹ ਸਵਾ ਚਾਰ ਲੱਖ ਦਾ ਜੀ।
ਤੇ ਸਵਾ ਚਾਰ ਲੱਖ ਦਾ, ਸਵਾ ਚਾਰ ਲੱਖ ਦਾ ਮਿੱਤਰੋ ਇਹ ਬਣੂ। ਮੂਹਰੇ ਆ ਗਿਆ ਟਮਾਟਰੀ ਅੱਠ ਸੌ ਪਚਵੰਜਾ ਐਫ ਏ ਗੋਲ ਸੋ ਦੇ ਵਿੱਚ ਹੈ, ਦੇਗੀ ਚੁੱਲ੍ਹੇ 'ਚ ਆ ਗਿਆ।
ਹਾਂਜੀ ਹਾਂਜੀ,
ਤੇ ਦੱਸਿਓ ਜੀ ਇਹਦੇ ਬਾਰੇ।
ਇਹ ਜੀ ਚੌਵੀ ਦੇ ਮਾਰ ਕੇ ਪੱਚੀ ਦੀ ਆਰਸੀ ਹੈ ਟਰੈਕਟਰ ਦੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਸੋਲਾਂ ਦੇ ਟਾਇਰਾਂ ਵਾਲਾ, ਇਹ ਵੀ ਹਰਿਆਣਾ ਨੰਬਰ ਫਸਟ ਓਨਰ ਹੈ, ਮੁੱਲ ਜੋ ਮਰਜ਼ੀ ਕਰਾਈ ਜਾਓ, ਸੱਤ ਲੱਖ ਪੰਦਰਾਂ ਹਜ਼ਾਰ ਦਾ ਜੀ।
ਸੱਤ ਲੱਖ ਪੰਦਰਾਂ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਡਨ ਹੋਊਗਾ।
ਹਾਂਜੀ,
ਟਰੈਕਟਰ ਚੰਗਾ। ਮੂਹਰੇ ਆ ਗਿਆ ਸੱਠ ਸੱਠ ਪਚਵੰਜਾ।
ਹਾਂ, ਸੱਠ ਪਚਵੰਜਾ।
ਇਹ ਕੁਲਸ ਨੇ ਇਹਦੇ ਬਾਰੇ ਦੱਸੀ ਜਰਾ।
ਇਹ ਇੱਕੀ ਮਾਡਲ ਹੈ ਜੀ।
ਹਾਂਜੀ,
ਠੀਕ ਹੈ ਜੀ, ਜਿਹੜਾ ਤੁਹਾਡੇ ਪੰਜਾਬ 'ਚ ਕਹਿੰਦੇ ਝੋਟਾ ਗੇਅਰ, ਤੇ ਝੋਟੇ ਝੋਟੇ ਗੇਅਰ, ਹਾਂ ਟੀ ਟਵੰਟੀ।
ਝੋਟੇ ਗੇਅਰ ਵਾਲਾ ਟੀ ਟਵੰਟੀ, ਠੀਕ ਹੈ,
ਠੀਕ ਹੈ ਜੀ, ਇੱਕੀ ਮਾਡਲ ਹੈ, ਇਹ ਮੁੱਲ ਲੈਣੀ ਦੇਣੀ ਇੱਕੋ ਰੇਟ ਹੈ ਜੀ, ਸਵਾ ਛੇ ਲੱਖ ਰੁਪਇਆ।
ਸਵਾ ਛੇ ਦਾ।
ਹਾਂਜੀ,
ਲਓ ਵੀ ਝੋਟੇ ਗੇਅਰ ਵਾਲਾ ਸਵਾ ਛੇ ਲੱਖ ਰੁਪਏ ਦਾ ਟਰੈਕਟਰ ਮਿੱਤਰੋ ਬਣੂਗਾ। ਟਰੈਕਟਰ ਕਾਫੀ ਨੇ ਬਾਈ ਕੋਲੇ, ਜਿੰਨੇ ਵੀਡੀਓ ਚ ਪਾ ਸਕੇ ਉਹਨੇ ਪਾ ਦਿਆਂਗੇ।
ਇਹ ਅਠਾਰਾਂ ਮਾਡਲ ਚੈਂਪੀਅਨ।
ਚੈਂਪੀਅਨ ਜੀ, ਕਿੰਨੇ ਐਚ ਪੀ ਕਿੰਨੇ ਆ ਗਏ ਇਹ?
ਹਾਂਜੀ, ਇਹ ਉਨਤਾਲੀ ਹਾਰਸ ਪਾਵਰ ਹੈ ਜੀ।
ਉਨਤਾਲੀ ਹਾਰਸ ਪਾਵਰ, ਛੋਟਾ ਆ ਗਿਆ ਯਾਨੀ ਕਿ।
ਹਾਂਜੀ ਹਾਂਜੀ, ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ,
ਹਾਂਜੀ, ਸਿੰਗਲ ਕਲੱਚ ਹੈ, ਕਲਾਸਿਕ ਸਮਾਰਟ ਮਾਡਲ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਐਨ ਜਮਾ ਟਕਾ ਟਕ, ਚਾਰੇ ਟਾਇਰ ਨਵੇਂ ਇਹਦੇ।
ਤੇ ਇੰਜਨ ਗੇਅਰ ਦਾ ਵੀ ਚੰਗਾ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਮਾਡਲ ਇਹ ਅਠਾਰਾਂ ਆ ਗਿਆ ਤੇ ਰੇਟ
ਇਹ ਤਿੰਨ ਲੱਖ ਪੈਂਹਠ ਹਜ਼ਾਰ ਦਾ ਦੇ ਦਾਂਗੇ।
ਤਿੰਨ ਲੱਖ ਪੈਂਹਠ ਹਜ਼ਾਰ ਦਾ, ਤਿੰਨ ਪੈਂਹਠ ਦਾ ਬਣੂ।
ਹਾਂਜੀ,
ਮੂਰੇ ਮਿੱਤਰੋ ਪੰਤਾਲੀ ਦਾ ਫਾਰਮ ਫੇਰ ਆ ਗਿਆ। ਦੱਸੀ ਬਾਈ।
ਇਹ ਗਿਆਰਾਂ ਮਾਡਲ ਡਬਲ ਕਲੱਚ ਦੋ ਲੱਖ ਪੈਂਹਠ ਹਜ਼ਾਰ ਦਾ,
ਠੀਕ ਹੈ ਜੀ। ਦੋ ਲੱਖ ਪੈਂਹਠ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ। ਸਾਊਂਡ ਸਿਸਟਮ ਪਿੱਛੇ ਜਾਊ ਗੁਲਸ਼ਨ ਦਾ, ਸਾਰਾ ਕੁਝ ਪਿੱਛੇ ਜਾਣਾ।
ਸਾਰਾ ਵਿੱਚ। ਹਾਂਜੀ,
ਮੂਹਰੇ ਨੌ ਸੌ ਉਣਹੱਤਰ ਆ ਗਿਆ ਐਫ ਏ।
ਇੱਕੀ ਮਾਡਲ, ਇਹ ਬ੍ਰਦਰ ਟਰੈਕਟਰ ਦੇ ਦਾਂਗੇ ਸਵਾ ਸੱਤ ਲੱਖ ਦਾ।
ਹਾਂਜੀ, ਸਵਾ ਸੱਤ ਲੱਖ ਦਾ ਮਿੱਤਰੋ ਬਣੂਗਾ।
ਇਹ ਟਰੈਕਟਰ ਚੱਲਿਆ ਚਾਰ ਸੌ ਘੰਟੇ ਹੀ, ਜੈਨੂਅਨ ਜੈਨੂਅਨ
ਚਾਰ ਸੌ ਘੰਟਾ, ਚਾਰ ਸੌ ਘੰਟਾ ਮਿੱਤਰੋ ਚੱਲਿਆ ਖੁੱਲੇ ਪਲੇਟਫਾਰਮ 'ਚ।
ਬਾਈ ਜੀ। ਕੋਈ ਆਪਣੇ ਮੀਟਰ 'ਚ ਕੋਈ ਛੇੜਖਾਨੀ ਨਹੀਂ ਹੋਊਗੀ, ਜੋ ਚੀਜ਼ ਹੋਊਗੀ ਜੈਨੂਅਨ ਹੋਊਗੀ, ਕਹਿ ਕੇ ਦਿਆਂਗੇ, ਕਿਸੇ ਤਰ੍ਹਾਂ ਦਾ ਕੋਈ ਚੱਕਰ ਨਹੀਂ।
ਠੀਕ ਹੈ। ਮੂਹਰੇ ਅੱਠ ਸੌ ਪਚਵੰਜਾ ਆ ਗਿਆ ਦੇਗੀ ਚੁੱਲ੍ਹੇ 'ਚ ਰਿਵਰਸ ਪੀਟੀਓ, ਇੱਕੀ ਮਾਡਲ ਜੀ।
ਇੱਕ ਇੱਕੀ ਮਾਡਲ, ਚਾਰੇ ਟਾਇਰ ਨਵੇਂ, ਕਨੋਪੀ ਵਾਲੀ ਛਤਰੀ, ਸਰਸਾ ਨੰਬਰ, ਫਸਟ ਓਨਰ, ਪੰਜ ਲੱਖ ਅੱਸੀ ਹਜ਼ਾਰ ਦਾ।
ਠੀਕ ਹੈ ਜੀ। ਪੰਜ ਲੱਖ ਅੱਸੀ ਹਜ਼ਾਰ ਦਾ ਮਿੱਤਰੋ ਇਹ ਬਣੂ।
ਹੂੰ ਇਹ ਸੱਠ ਪੰਜਾਹ, ਸਾਰਾ ਜੈਨੂਅਨ, ਪੰਦਰਾਂ ਸੌ ਘੰਟੇ, ਫਸਟ ਓਨਰ, ਸਿਰਫ ਸਾਰਾ ਸਮਾਨ ਐਵੇਂ ਦਾ ਐਵੇਂ,
ਆ ਕਿਹੜਾ ਆ ਗਿਆ ਫੋਰ ਵੀਲ? ਸੱਠ ਪੰਜਾਹ, ਪੰਦਰਾਂ ਸੌ ਘੰਟੇ ਚੱਲਿਆ ਸਿਰਫ। ਸਾਰਾ ਸਮਾਨ ਜਿਵੇਂ ਲੱਗਿਆ ਪਿਆ ਬਾਈ ਨਾਲ ਹੀ ਜਾਊਗਾ। ਕਿੰਨੇ?
ਸਵਾ ਪੰਜ ਦਾ
ਸਵਾ ਪੰਜ ਲੱਖ ਰੁਪਏ ਦਾ ਇਹ ਟਰੈਕਟਰ ਲੈ ਜਿਓ।
ਲੈ ਜਾਓ।
ਤੇ ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਇਹਦੇ ਬਾਰੇ ਦੱਸੀ ਬਾਈ ਗੁਲਸ਼ਨ।
ਇਹ ਸਤਾਰਾਂ ਮਾਡਲ ਜੀ, ਪੂਰਾ ਸਿਕੰਦਰ ਵਾਲਾ ਮਾਡਲ ਹੈ, ਵਧੀਆ ਟਰੈਕਟਰ, ਨਸਲ ਵਾਲਾ, ਚਾਰ ਪੈਂਹਠ ਦਾ।
ਹਾਂਜੀ, ਚਾਰ ਪੈਂਹਠ ਦਾ, ਚਾਰ ਪੈਂਹਠ ਦਾ ਮਿੱਤਰੋ ਇਹ ਲੈ ਜਾਓ।
ਹੂੰ
ਮੂਹਰੇ ਸੱਠ ਫਾਰਮ ਆ ਗਿਆ ਜੀ।
ਨੜਿਨਵੇਂ model, power steering, double clutch, ਸਾਰਾ ਏਪੀਆਈ ਨਿਊ ਮਾਡਲ ਵਾਲਾ।
ਠੀਕ ਹੈ ਜੀ।
ਹਾਂਜੀ ਹਾਂ, ਨੜਿਨਵੇਂ, ਦੇਖਣ ਨੂੰ ਲੱਗਦਾ ਸਾਰਾ ਤਿਆਰ ਹੋਇਆ ਟਰੈਕਟਰ ਵਧੀਆ।
ਨੜਿਨਵੇਂ ਮਾਡਲ ਆ, ਦੇਖਣ ਨੂੰ ਤਾਂ ਲੱਗਦਾ ਨਹੀਂ ਯਾਰ, ਸਾਰਾ ਤਿਆਰ ਹੋਇਆ ਹੋਇਆ ਨਾ।
ਹੂੰ
ਠੀਕ ਹੈ। ਤੇ ਕਿੰਨੇ ਦਾ ਦੇਵੋਗੇ?
ਦੋ ਸੱਠ ਦਾ।
ਦੋ ਲੱਖ ਸੱਠ ਹਜ਼ਾਰ ਦਾ ਮਿੱਤਰੋ ਇਹ ਲੈ ਜਾਓ। ਮੂਹਰੇ ਅੱਠ ਸੌ ਪਚਵੰਜਾ ਆ ਗਿਆ ਐਫ ਏ ਦੱਸੀ ਬਾਈ।
ਸਰਪੰਚ ਸਾਹਿਬ, ਇਹ ਆਪਣੇ ਮਿੱਤਰ ਸਰਪੰਚ ਸਾਹਿਬ, ਠੀਕ ਹੈ ਜੀ, ਬੜਾ ਸਹਿਯੋਗ ਹੈ ਇਹਨਾਂ ਦਾ ਵੀ ਆਪਣੇ ਨਾਲ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਹੈ ਜੀ।
ਹਾਂ, ਇਹ ਤੇਰਾਂ ਮਾਡਲ ਜੀ, ਹਾਂਜੀ, ਤਿੰਨ ਲੱਖ ਤੀਹ ਹਜ਼ਾਰ ਦਾ।
ਹਾਂਜੀ, ਤਿੰਨ ਲੱਖ ਤੀਹ ਹਜ਼ਾਰ ਦਾ ਮਿੱਤਰੋ ਇਹ ਤੇਰਾਂ ਮਾਡਲ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ।
ਭਾਰੀਆਂ ਛੁੱਟਾਂ ਨੇ ਅੱਜ।
ਮੂਹਰੇ ਪੈਂਤੀ ਦਾ ਸੋਨਾਲੀਕਾ ਆ ਗਿਆ।
ਸੋਨਾਲੀਕਾ ਪੈਂਤੀ ਦਾ, ਅਠਾਰਾਂ ਉੱਨੀ, ਅਠਾਰਾਂ ਮਾਰ ਕੇ ਉੱਨੀ ਦੀ ਆਰਸੀ, ਤਿੰਨ ਲੱਖ ਅੱਸੀ ਹਜ਼ਾਰ ਦਾ ਜੀ,
ਠੀਕ ਹੈ ਜੀ। ਠੀਕ ਹੈ ਜੀ। ਤਿੰਨ ਲੱਖ ਅੱਸੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਨਵਾਂ ਨਕੋਰ।
ਤੇ ਮੂਹਰੇ ਆ ਗਿਆ ਪੰਜ ਸੌ ਪਚਵੰਜਾ ਅਰਜਨ, ਇਹਦੇ ਬਾਰੇ ਦੱਸੀ ਬਾਈ।
ਹੂੰ ਬਾਈ ਮਾਡਲ, ਪੰਜ ਲੱਖ ਅੱਸੀ ਹਜ਼ਾਰ ਦਾ,
ਹਾਂਜੀ, ਪੰਜ ਲੱਖ ਅੱਸੀ ਹਜ਼ਾਰ ਦਾ ਮਿੱਤਰੋ ਇਹ ਬਣੂਗਾ। ਟਰੈਕਟਰ ਚੰਗਾ ਹੈ, ਸੋਹਣਾ ਟਰੈਕਟਰ, ਚੱਲਿਆ ਵੀ ਘੱਟ ਹੋਣਾ ਹੈ ਤਾਂ ਮੈਨੂੰ ਆ।
ਬਹੁਤ ਘੱਟ ਚੱਲਿਆ ਟਰੈਕਟਰ।
ਠੀਕ ਹੈ। ਮੂਹਰੇ ਆ ਗਿਆ ਪਾਵਰ ਟਰੈਕ ਚਾਰ ਸੌ ਉਨਤਾਲੀ, ਅੱਠ ਮਾਡਲ, ਕੰਡੀਸ਼ਨ ਦਾ ਕਿਵੇਂ ਰਹੂ?
ਅੱਠ ਮਾਡਲ, ਕੰਡੀਸ਼ਨ ਐਨ ਜਮਾ ਟਕਾ ਟਕ ਟਰੈਕਟਰ ਹੈ, ਵਧੀਆ।
ਟਕਾ ਟਕ ਵਧੀਆ।
ਹੂੰ ਪੂਰੇ ਦੋ ਦਾ।
ਠੀਕ, ਦੋ ਦਾ, ਪੂਰੇ ਦੋ ਲੱਖ ਦਾ ਲੈ ਜਾਓ ਮਿੱਤਰੋ। ਤੇ ਆਹ ਕਿਹੜਾ ਆ ਗਿਆ?
ਗਿਆਰਾਂ ਮਾਡਲ, ਗਿਆਰਾਂ ਚੈਂਪੀਅਨ ਵੈਲਿਊ ਮੈਕਸ, ਇਹ ਉਨਤਾਲੀ ਸੇਮ ਹੀ ਆ, ਕੋਈ ਦਿੱਕਤ ਨਹੀਂ।
ਚੈਂਪੀਅਨ ਕਿੰਨੇ ਐਚ ਪੀ ਕਿੰਨੇ? ਸੇਮ ਹੀ ਆ।
ਹਾਂ ਹੂੰ ਐਂ ਟਾਟੀਏ ਵਰਗਾ ਇੰਜਣ ਗੇਅਰ ਦਾ, ਵਧੀਆ ਟਰੈਕਟਰ ਆ, ਸਾਰਾ ਟਕਾ ਟਕ।
ਠੀਕ ਹੈ। ਤੇ ਇੰਜਨ ਗੇਅਰ ਦਾ ਕਿੱਦਾਂ ਰਹੂ? ਠੀਕ ਹੈ। ਗਿਆਰਾਂ ਮਾਡਲ ਦਾ ਫਿਰ ਰੇਟ ਦੋ ਲੱਖ ਪੈਂਹਠ ਹਜ਼ਾਰ ਦਾ ਲੈ ਜਿਓ ਮਿੱਤਰੋ।
ਦੋ ਲੱਖ ਪੈਂਹਠ ਹਜ਼ਾਰ ਦਾ,
ਛੇ ਸੌ ਪੰਜ ਆ ਗਿਆ ਅਰਜਨ, ਦੱਸਿਓ ਜੀ।
ਤਿੰਨ ਲੱਖ ਦਾ ਦੇ ਦਾਂਗੇ।
ਤਿੰਨ ਲੱਖ ਦਾ ਦਸ ਮਾਡਲ, ਤਿੰਨ ਲੱਖ ਦਾ ਲੈ ਜਿਓ ਮਿੱਤਰੋ। ਮੂਹਰੇ ਆ ਗਿਆ ਪੰਤਾਲੀ ਦਾ ਫਾਰਮ, ਦੱਸੀ ਬਾਈ।
ਪੰਜ ਲੱਖ ਦਾ ਬਾਈ ਮਾਡਲ,
ਬਾਈ ਮਾਡਲ ਪੰਜ ਲੱਖ ਦਾ ਲੈ ਜਿਓ, ਤੱਕੜੀ ਧਾਰ ਰੱਖੀ ਹੈ। ਤੇ ਮੂਹਰੇ ਆ ਗਿਆ ਸੱਤੀ ਤੀਹ ਸੁਪਰ, ਦੱਸਿਓ ਜੀ।
ਚਾਰ ਲੱਖ ਰੁਪਿਆਂ ਦਾ, ਸਾਰਾ ਜੈਨੂਅਨ।
ਸਾਰਾ ਜੈਨੂਅਨ ਚਾਰ ਲੱਖ ਦਾ ਲੈ ਜਿਓ ਮਿੱਤਰੋ। ਟਾਇਰਾਂ ਟੂਰਾਂ ਦੀ ਤਾਂ ਹੁਣ ਸਾਡੇ ਕੋਲ ਟਾਈਮ ਨਹੀਂ ਹੈਗਾ, ਉਹ ਨਵੀਂ ਨੇ ਸਾਰੇ ਟਾਇਰ। ਤੇ ਮੂਹਰੇ ਆ ਗਿਆ ਸੁਪਰ, ਇਹਦੇ ਬਾਰੇ ਦੱਸੀ ਬਾਈ।
ਬਾਈ ਬਟਾ ਤੇਈ, ਇਹ ਟਰੈਕਟਰ ਦੇ ਦਾਂਗੇ ਛੇ ਅੱਸੀ ਦਾ, ਐਮ ਆਰ ਐਫ ਦਾ।
ਹਾਂਜੀ, ਛੇ ਅੱਸੀ ਦਾ ਜੈਕ ਲੱਗਿਆ ਹੋਇਆ ਮਿੱਤਰੋ, ਛੇ ਅੱਸੀ ਦਾ ਬਣੂਗਾ। ਘੈਂਟ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ। ਤੇ ਇਸ ਤੋਂ ਇਲਾਵਾ ਹੋਰ ਵੀ ਹੈਗੇ ਨੇ ਗੁਲਸ਼ਨ?
ਆ ਜਾਓ ਆ ਜਾਓ ਆ ਜਾਓ।
ਆ ਜਾਓ ਕਰਾਂ ਮਿੱਤਰੋ, ਸਾਰੀ ਦਿਖਾ ਦਿਆਂਗੇ ਤੁਹਾਨੂੰ ਟਰੈਕਟਰ। ਫੁੱਲ ਟਰੈਕਟਰ ਖੜੇ ਨੇ ਬਾਈ ਕੋਲੇ।
ਬਾਈ ਮਾਡਲ ਸੀ ਆਰ ਡੀ,
ਬਾਈ ਮਾਡਲ ਆ ਗਿਆ ਮਿੱਤਰੋ, ਅਰਜਨ ਛੇ ਸੌ ਪੰਜ ਸੀ ਆਰ ਡੀ ਚੇਂਜਰ ਮੈਟ
ਹਾਂ ਜਿੰਜਰ ਮੈਟ ਟੋਪ,
ਟੌਪ। ਤੇ ਕਿੰਨੇ ਦਾ ਬਣੂ ਇਹ? ਕਿੰਨੇ ਮਾਡਲ? ਬਾਈ ਮਾਡਲ, ਪੰਜ ਲੱਖ ਅੱਸੀ ਹਜ਼ਾਰ ਦਾ ਮਿੱਤਰੋ, ਬਿਲਕੁਲ showroom condition tractor.
ਪੰਜ ਅੱਸੀ ਦਾ। Euro ਇੱਕੀ ਮਾਡਲ,
ਯੂਰੋ ਇੱਕੀ ਮਾਡਲ, ਪੰਜਾਹ ਐਚ ਪੀ।
ਹੂੰ ਪੰਜਾਹ ਹਾਰਸ ਪਾਵਰ, ਚਾਰ ਪਚਾਨਵੇਂ।
ਠੀਕ ਹੈ ਜੀ, ਚਾਰ ਲੱਖ ਪਚਾਨਵੇਂ ਹਜ਼ਾਰ ਦਾ ਮਿੱਤਰੋ ਇਹ ਬਣੂਗਾ। ਮੂਹਰੇ ਆ ਗਿਆ ਇੰਡੋ ਫਾਰਮ ਤੀਹ ਪਚਵੰਜਾ, ਇਹਦੇ ਬਾਰੇ ਦੱਸੀ ਬਾਈ।
ਹੂੰ ਇਹ ਚਾਰ ਲੱਖ ਰੁਪਏ ਦਾ।
ਪੂਰੇ ਚਾਰ ਲੱਖ ਦਾ ਬਣੂ, ਬਾਈ ਮਾਡਲ ਹੈ, ਬਾਈ ਮਾਡਲ ਹੈ, ਚਾਰ ਲੱਖ ਦਾ ਬਣੂ ਮਿੱਤਰੋ, ਬਿਲਕੁਲ ਸ਼ੋਰੂਮ ਕੰਡੀਸ਼ਨ ਹੈ।
ਬਾਈ ਹੂੰ
ਮੂਹਰੇ ਪਚਾਨਵੇਂ ਸੌ ਮੈਸੀ ਆ ਗਿਆ, ਦੱਸੀ ਬਾਈ।
ਸਾਢੇ ਚਾਰ ਦਾ ਜੀ।
ਸਾਢੇ ਚਾਰ ਲੱਖ ਦਾ ਇਹ ਬਣੂ, ਪੰਦਰਾਂ ਮਾਡਲ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ।
ਛੱਤੀ ਤੀਹ, ਹੂੰ ਚਾਰ ਲੱਖ ਦਾ ਬਾਰਾਂ ਮਾਡਲ, ਚਾਰੇ ਟਾਇਰ ਨਵੇਂ।
ਸੱਤੀ ਤੀਹ, ਇਹਦੇ ਬਾਰੇ ਦੱਸੀ ਬਾਈ। ਬਾਰਾਂ ਮਾਡਲ ਹੈ, ਚਾਰ ਲੱਖ ਦਾ। ਟਾਇਰ ਚੌਕੜਾ ਰੁਪਿਆ ਪੈਣੇ, ਇੰਜਨ ਗੇਅਰ ਦਾ ਓਕੇ ਹੈ। ਸੀ ਆ ਗਿਆ,
ਚੁਤਾਲੀ ਦਸ ਮੈਸੀ, ਡਬਲ ਕਲਚ ਦਾ ਹੈ, ਚਾਰੋਂ ਟਾਇਰ ਨਵੇਂ,
ਠੀਕ ਹੈ ਜੀ। ਇੰਜਨ ਗੇਅਰ ਦਾ ਉਨੀ ਚੰਗਾ, ਠੀਕ।
ਜਮਾ ਟਾਪੋ ਟਾਪ। ਇੱਕੋ ਰੇਟ ਆ ਦੋ ਲੱਖ ਚਾਲੀ ਹਜ਼ਾਰ।
ਦੋ ਲੱਖ ਚਾਲੀ ਹਜ਼ਾਰ ਨੌ ਮਾਡਲ ਦਾ ਮਿੱਤਰੋ। ਆਹ ਕਿੱਥੋਂ ਲਿਆਤੀ ਆ ਵੈਰਾਈਟੀ?
ਇਹ ਡਿਊਜ ਫਾਰ ਸਤਾਰਾਂ ਮਾਡਲ, ਸਰਸਾ ਨੰਬਰ, ਸੈਕਿੰਡ ਓਨਰ,
ਠੀਕ ਠੀਕ ਹੈ ਜੀ, ਫੋਰ ਵੀਲ ਹੈ ਹਨਾ।
ਸਵਾ ਪੰਜ ਲੱਖ ਦਾ।
ਸਵਾ ਪੰਜ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ। ਤੇ ਹੋਰ ਵੀ ਖੜੇ ਨੇ ਗੁਲਸ਼ਨ?
ਹਾਂ ਹਾਂ ਤਰਵੰਜਾ ਦਸ, ਸੱਤ ਮਾਡਲ ਤੀਹ ਤੱਕ ਪਾਸਿੰਗ, ਸੱਤ ਮਾਡਲ ਉਨੱਤੀ ਤੱਕ ਪਾਸਿੰਗ, ਸੌਰੀ ਹਾਂ ਉਨੱਤੀ ਤੱਕ ਪਾਸਿੰਗ ਹੈ।
ਤਰਵੰਜਾ ਦਾ ਆ ਗਿਆ ਬਾਈ ਮੂਰੇ। ਠੀਕ ਹੈ ਜੀ, ਉਨੱਤੀ ਤੱਕ ਪਾਸਿੰਗ ਹੈ।
ਕੋਈ ਪੰਜਾਬ ਨੰਬਰ ਲਵਾਊਗਾ, ਪੰਜਾਬ ਨੰਬਰ ਵੀ ਲੱਗ ਜੂਗਾ।
ਠੀਕ ਹੈ, ਠੀਕ ਹੈ। ਕਾਲੇ ਢੱਡ ਵਾਲਾ ਆ ਗਿਆ,
ਠੀਕ, ਕਾਲੇ ਢਿੱਡ ਵਾਲਾ ਪੂਰਾ ਵਧੀਆ ਚੰਗਾ ਟਰੈਕਟਰ ਹੈ।
ਚੰਗਾ ਟਰੈਕਟਰ।
ਹਾਂ ਪੂਰਾ ਚੰਗਾ।
ਠੀਕ ਹੈ, ਤੇ ਰੇਟ
ਹਾਂ ਤਿੰਨ ਲੱਖ ਪਚੱਤਰ ਹਜ਼ਾਰ ਦਾ ਜੀ,
ਤਿੰਨ ਪਚੱਤਰ ਦਾ ਲੈ ਜਿਓ ਮਿੱਤਰੋ। ਮੂਰੇ ਆ ਗਿਆ ਚਾਰ ਸੌ ਪਚੱਤਰ ਡੀ I ਭੂਮੀ ਪੁੱਤਰ, ਇਹਦੇ ਬਾਰੇ ਦੱਸੀ ਬਾਈ।
ਦੋ ਹਜ਼ਾਰ ਪੰਜ ਮਾਡਲ, ਇੱਕ ਲੱਖ ਪਚਾਸੀ ਹਜ਼ਾਰ ਦਾ, ਚਾਰੇ ਟਾਇਰ ਵਧੀਆ, ਪਚੱਤਰ।
ਹਾਂਜੀ, ਇੱਕ ਪਚਾਸੀ ਦਾ, ਇੱਕ ਪਚਾਸੀ ਦਾ ਮੌਕਾ ਸਾਂਭ ਲਓ ਮਿੱਤਰੋ, ਇੱਕ ਪਚਾਸੀ ਦਾ ਹੈ।
ਹਾਂ
ਮੂਰੇ ਆ ਗਿਆ।
ਸੋਲਾਂ ਮਾਡਲ ਤਿੰਨ ਪੈਂਹਠ ਦਾ।
ਹਾਂਜੀ, ਤਿੰਨ ਪੈਂਹਠ ਦਾ ਐਸਰ ਚਾਰ ਸੌ ਪਚਾਸੀ ਬਾਈ। ਤੇ ਹੋ
ਬਾਈ ਜਿਹੜੇ ਵੀਡੀਓ 'ਚ ਰੇਟ ਦਿੱਤੇ ਨਾ ਬ੍ਰਦਰ, ਉਹਨਾਂ ਨੂੰ ਬਸ ਹਜ਼ਾਰ ਦੋ ਹਜ਼ਾਰ ਪੰਜ ਹਜ਼ਾਰ ਲਾਸਟ, ਮਾਨ ਸਮਾਨ, ਐਵੇਂ ਕੋਈ ਦਿੱਕਤ ਨਹੀਂ ਹੈ।
ਹਾਂਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ,
ਕੋਈ ਫੋਨ ਕਰੀਏ ਘੱਟ ਕਰ ਲਓ, ਵੱਧ ਕਰ ਲਓ, ਬਸ।
ਹੂੰ ਠੀਕ ਹੈ ਜੀ।
ਠੀਕ ਹੈ ਜੀ, ਤੁਹਾਨੂੰ ਪਤਾ ਨੜਿਨਵੇਂ ਨੌ ਸੌ ਸਤਾਈ ਬਾਨਵੇਂ ਛੇ ਸੌ ਸਤਾਹਠ, ਨੜਿਨਵੇਂ ਨੌ ਸੌ ਛੱਬੀ ਜ਼ੀਰੋ ਛਿਆਨਵੇਂ ਇਕਹੱਤਰ।
ਤੇ ਮੋਬਾਈਲ ਨੰਬਰ ਕਿੰਨਾ ਜੀ ਆਪਣਾ?
ਵੀਡੀਓ ਜਿਹੜਾ ਨੰਬਰ ਦੇਣਾ ਹੈ ਅਠਾਨਵੇਂ ਇੱਕ ਸੌ ਛੱਬੀ ਡਬਲ ਜ਼ੀਰੋ ਅੱਠ ਸੌ ਚੌਦਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਗੁਲਸ਼ਨ ਜਾਣਕਾਰੀ ਦੇਣ ਲਈ।
ਹਾਂਜੀ, ਤੁਹਾਡਾ ਵੀ ਜੀ ਬਹੁਤ ਬਹੁਤ, ਤੁਹਾਡੇ ਵੀ।
ਤੇ ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ।
ਹਾਂ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।